ਸਕੂਲੀ ਬੱਚਿਆਂ ਦੇ ਲਈ ਖੁਸ਼ਖਬਰੀ ਹੈ ਕਿ ਕਿੰਨੇ ਦਿਨ ਬੰਦ ਰਹਿਣ ਵਾਲੇ ਨੇ ਸਕੂਲ ਕਾਲਜ। ਜੀ ਹਾਂ, ਦੱਸ ਦਿੰਦੀ ਹਾਂ ਤੁਹਾਨੂੰ ਕਿ ਨਵੰਬਰ ਦੋ ਹਜ਼ਾਰ ਪੱਚੀ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ। ਇਸ ਮਹੀਨੇ ਅਕਤੂਬਰ ਦੇ ਮੁਕਾਬਲੇ ਥੋੜੀਆਂ ਘੱਟ ਛੁੱਟੀਆਂ ਨੇ, ਲੇਕਿਨ ਕੁਝ ਮਹੱਤਵਪੂਰਨ ਤਿਉਹਾਰਾਂ ਅਤੇ ਖਾਸ ਮੌਕਿਆਂ ਤੇ ਸਕੂਲ ਬੰਦ ਰਹਿਣਗੇ, ਜਿਸ ਨੂੰ ਸੁਣ ਕੇ ਸਕੂਲ ਦੇ ਬੱਚੇ ਕਾਫੀ ਖੁਸ਼ ਹੋਣ ਵਾਲੇ ਨੇ। ਇਸ ਮਹੀਨੇ ਅ, ਸਕੂਲ ਕਈ ਦਿਨ ਬੰਦ ਰਹਿਣਗੇ, ਜਿਸ ਨਾਲ ਬੱਚਿਆਂ ਦੇ ਚਿਹਰੇ ਦੇ ਉੱਤੇ ਖੁਸ਼ੀ ਆ ਗਈ ਹੈ। ਨਵੰਬਰ ਦੇ ਮਹੀਨੇ ਹਰਿਆਣਾ ਦੇ ਸਕੂਲ ਨੌਂ ਦਿਨਾਂ ਦੇ ਲਈ ਬੰਦ ਰਹਿਣਗੇ। ਇੱਕ ਨਵੰਬਰ ਨੂੰ ਹਰਿਆਣਾ ਦਿਵਸ ਅਤੇ ਪੰਜ ਨਵੰਬਰ ਨੂੰ ਗੁਰੂ ਨਾਨਕ ਦੇਵ ਜਯੰਤੀ ਹੈ। ਇਸ ਤੋਂ ਇਲਾਵਾ ਨਵੰਬਰ ਦੇ ਵਿੱਚ ਪੰਜ ਐਤਵਾਰ ਵੀ ਨੇ। ਬਿਹਾਰ ਤੇ ਹਰਿਆਣਾ ਦੇ ਸਕੂਲ ਕਈ ਦਿਨ ਬੰਦ ਰਹਿਣ ਵਾਲੇ ਨੇ। ਤਾਂ ਤੁਹਾਡੇ ਨਾਲ ਲਿਸਟ ਜਾਰੀ ਕਰਦੇ ਹਾਂ। ਇੱਕ ਨਵੰਬਰ ਹਰਿਆਣਾ ਦਿਵਸ, ਦੋ ਨਵੰਬਰ ਐਤਵਾਰ, ਪੰਜ ਨਵੰਬਰ ਗੁਰੂ ਨਾਨਕ ਦੇਵ ਜਯੰਤੀ ਬੁੱਧਵਾਰ, ਛੇ ਨਵੰਬਰ ਬਿਹਾਰ ਚੋਣਾਂ, ਬਿਹਾਰ ਦੇ ਸਾਰੇ ਸਕੂਲ ਬੰਦ ਰਹਿਣਗੇ। ਅੱਠ ਨਵੰਬਰ ਨੂੰ ਦੂਜਾ ਸ਼ਨੀਵਾਰ ਹੈ। ਨੌਂ ਨਵੰਬਰ ਐਤਵਾਰ, ਗਿਆਰਾਂ ਨਵੰਬਰ ਬਿਹਾਰ ਚੋਣਾਂ, ਬਿਹਾਰ ਦੇ ਸਾਰੇ ਸਕੂਲ ਬੰਦ ਰਹਿਣਗੇ। ਚੌਦਾਂ ਨਵੰਬਰ ਨੂੰ ਬਾਲ ਦਿਵਸ ਹੈ। ਸੋਲਾਂ ਨਵੰਬਰ ਐਤਵਾਰ, ਤੇਈ ਨਵੰਬਰ ਐਤਵਾਰ, ਪੱਚੀ ਨਵੰਬਰ ਗੁਰੂ ਤੇਗ ਬਹਾਦਰ ਸ਼ਹੀਦੀ ਦਿਵਸ ਸਥਾਨਕ ਛੁੱਟੀ ਮੰਗਲਵਾਰ ਹੈ। ਤੀਹ ਨਵੰਬਰ ਨੂੰ ਵੀ ਐਤਵਾਰ ਹੈ ਤੇ ਨਾਲ ਹੀ ਨਵੰਬਰ ਦੇ ਮਹੀਨੇ ਪੰਜ ਐਤਵਾਰ ਹਨ ਅਤੇ ਇਸ ਦੌਰਾਨ ਸਾਰੇ ਦੇਸ਼ ਦੇ ਸਕੂਲ, ਕਾਲਜ ਅਤੇ ਬੈਂਕ ਬੰਦ ਰਹਿਣਗੇ। ਪੰਜ ਨਵੰਬਰ ਯਾਨੀ ਬੁੱਧਵਾਰ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ। ਉੱਥੇ ਹੀ ਬਿਹਾਰ ਦੇ ਵਿੱਚ ਇਸ ਮਹੀਨੇ ਛੇ ਨਵੰਬਰ ਵੀਰਵਾਰ ਅਤੇ ਗਿਆਰਾਂ ਨਵੰਬਰ ਮੰਗਲਵਾਰ ਨੂੰ ਵਿਧਾਨ ਸਭਾ ਚੋਣਾਂ ਨੇ, ਜਿਸ ਕਾਰਨ ਸਕੂਲ ਦੋ ਦਿਨ ਬੰਦ ਰਹਿਣਗੇ। ਹਾਲਾਂਕਿ ਇਹ ਛੁੱਟੀ ਪੂਰੇ ਰਾਜ ਦੇ ਵਿੱਚ ਲਾਗੂ ਨਹੀਂ ਹੋਏਗੀ, ਸਗੋਂ ਸਿਰਫ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜਿੱਥੇ VOTING ਹੋਏਗੀ। ਇਹਨਾਂ ਖੇਤਰਾਂ ਦੇ ਵਿੱਚ ਸਕੂਲ ਨਾਲ ਹੀ ਬਹੁਤ ਸਾਰੇ ਸਰਕਾਰੀ ਦਫ਼ਤਰ ਅਤੇ ਬੈਂਕ ਵੀ ਬੰਦ ਰਹਿਣਗੇ। ਤੇ ਨਾਲ ਹੀ ਚੌਦਾਂ ਨਵੰਬਰ ਨੂੰ ਬਾਲ ਦਿਵਸ ਮਨਾਇਆ ਜਾਏਗਾ। ਇਸ ਦਿਨ ਜ਼ਿਆਦਾਤਰ ਸਕੂਲ ਬੰਦ ਨਹੀਂ ਹੁੰਦੇ, ਕਿਉਂਕਿ ਇਸ ਦਿਨ ਬੱਚਿਆਂ ਲਈ ਸੱਭਿਆਚਾਰਕ ਪ੍ਰੋਗਰਾਮ ਅਤੇ ਮੁਕਾਬਲੇ ਕਰਵਾਏ ਜਾਂਦੇ ਹਨ।